ਹਾਂਜੀ, ਆਹ ਦੇਖ ਲਓ, ਇਹ ਵੀਡੀਓ ਹੈਗੀ ਹੈ ਬਰਨਾਲੇ ਦੀ। ਦੇਖੋ ਜੀ, ਇਹ ਨਾਨ ਵਾਲੇ ਤੋਂ ਕਿਸੇ ਨੇ ਨਾਨ ਤੇ ਸਬਜ਼ੀ ਲਈ ਸੀ ਕਿ ਦੇਖੋ ਸਬਜ਼ੀ ਦੇ ਵਿੱਚੋਂ ਜਿਹੜਾ ਕੋਕਰੋਚ ਨਿਕਲਿਆ। ਦੇਖੋ ਜੀ, ਮੈਂ ਪਹਿਲਾਂ ਵੀ ਕਹਿੰਦੀ ਹੁੰਦੀ ਹਾਂ, ਬਾਹਰੋਂ ਚੀਜ਼ਾਂ ਦੇਖ ਕੇ ਖਾਇਆ ਕਰੋ, ਆਪਣੀ ਸਿਹਤ ਨਾਲ ਨਾ ਖਿਲਵਾੜ ਕਰਿਆ ਕਰੋ। ਇਹੋ ਜਿਹੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤਾਂ ਜੋ ਹੋਰਾਂ ਭਾਈਆਂ ਨੂੰ ਅਕਲ ਆ ਸਕੇ ਤੇ ਭੈਣਾਂ ਨੂੰ, ਕਿਉਂਕਿ ਅਕਸਰ ਆਪਾਂ ਹੈ ਨਾ ਬਾਹਰ ਹੀ ਖਾਣ ਜਾਂਦੇ, ਬੜੇ ਸ਼ੌਂਕ ਨਾਲ ਖਾਣ ਪੀਣ ਜਾਂਦੇ। ਚਲੋ ਹੱਕ ਵੀ ਹੁੰਦਾ ਗਾ ਹੈ ਨਾ ਵੀ ਕਦੇ ਨਾ ਕਦੇ ਬਾਹਰਲਾ ਆਪਾਂ ਖਾਂਦੇ ਪੀਂਦੇ ਵੀ ਹਾਂ, ਪਰ ਦੇਖੋ ਜੀ, ਧਿਆਨ ਨਾਲ ਖਾਇਆ ਕਰੋ, ਜਿੱਥੇ ਹੋਵੇ ਸਾਫ ਸਫਾਈ ਉੱਥੋਂ ਖਾਇਆ ਕਰੋ, ਆਪਣੇ ਪੰਜਾਬੀ ਭਾਈਆਂ ਕੋਲੋਂ ਖਾਇਆ ਕਰੋ, ਨਾ ਕਿ ਭਈਆਂ ਕੋਲੋਂ ਖਾਇਆ ਕਰੋ, ਕਿਉਂਕਿ ਇਹ ਇੰਨਾ ਕੁ ਗੰਦ ਪਾਉਂਦੇ ਆ ਵੀ ਦੇਖ ਲਓ ਜੀ, ਆਹ ਚੀਜ਼ਾਂ ਨਿਕਲਦੀਆਂ ਨੇ ਸਬਜ਼ੀ ਦੇ ਵਿੱਚੋਂ। ਪਤਾ ਨਹੀਂ ਹੋਰ ਕਿੰਨੇ ਗੰਦੇ ਤਰੀਕੇ ਨਾਲ ਇਹ ਘਰੋਂ ਬਣਾ ਕੇ ਲੈ ਕੇ ਆਉਂਦੇ ਆ। ਦੇਖੋ ਜੀ, ਵੱਧ ਤੋਂ ਵੱਧ ਇਹ ਵੀਡੀਓ ਸ਼ੇਅਰ ਕਰ ਦਿਓ ਤੇ ਆਪਣੇ ਤੇ ਆਪਣੇ ਬੱਚਿਆਂ ਦਾ ਧਿਆਨ ਰੱਖੋ ਤੇ ਇਹੋ ਜਿਹਿਆਂ ਦਾ ਬਾਈਕਾਟ ਕਰੋ ਤੇ ਇਹੋ ਜਿਹਿਆਂ ਕੋਲੇ ਬਿਲਕੁਲ ਕੋਈ ਚੀਜ਼ ਨਾ ਖਾਇਆ ਕਰੋ। ਵੱਧ ਤੋਂ ਵੱਧ ਆਪਣੇ ਘਰੇ ਬਣਾ ਕੇ ਖਾਇਆ ਕਰੋ ਜਾਂ ਕੋਈ ਚੰਗੇ ਰੈਸਟੋਰੈਂਟ 'ਚ ਜਾਂ ਹੈ ਨਾ ਕੋਈ ਚੰਗੇ ਪੰਜਾਬੀਆਂ ਕੋਲ ਖਾਇਆ ਕਰੋ, ਜਿੱਥੇ ਪਤਾ ਵੀ ਅਸੀਂ ਸਾਫ ਸਫਾਈ ਨਾਲ ਚੀਜ਼ ਦੇਣੀ ਹੈ। ਧੰਨਵਾਦ ਜੀ।